ਜੈ ਮਾਤਾ ਦੀ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਆ ਭਿੱਖੀ ਪਿੰਡ ਵਾਲਿਆਂ ਦੇ ਲੰਗਰ ਤੇ। ਇਹਨਾਂ ਨੇ ਦੂਸਰਾ ਮਾਈ ਦਾ ਵਿਸ਼ਾਲ ਲੰਗਰ ਲਾਇਆ ਹੈ। ਜਿਸ ਤਰ੍ਹਾਂ ਇਹਨਾਂ ਨੇ ਬੜੀ ਹੀ ਸ਼ਰਧਾ ਭਾਵਨਾ ਨਾਲ ਲੰਗਰ ਲਾਇਆ, ਇਸੇ ਤਰ੍ਹਾਂ ਮਾਤਾ ਰਾਣੀ ਇਹਨਾਂ ਦੇ ਭੰਡਾਰੇ ਭਰੇ ਰੱਖਣ, ਇਹਨਾਂ ਤੇ ਆਪਣੀ ਕਿਰਪਾ ਬਣਾਏ ਰੱਖਣ। ਜੈ ਮਾਤਾ ਦੀ ਜੀ।
ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ Chintpurni ਮਾਈ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਦੁੱਖਾਂ ਦਲਿੱਦਰਾਂ ਨੂੰ ਦੂਰ ਕਰਨ ਵਾਲੀ ਮਾਂ ਦਾ। ਬੋਲ ਸਾਚੇ ਦਰਬਾਰ ਕੀ ਜੈ। ਟਿੱਕੀ ਆਲੂ ਵਾਲੀ, ਟਿੱਕੀ ਆਲੂ ਵਾਲੀ, ਆਹ ਆਲੂ ਵਾਲੀ ਟਿੱਕੀ, ਆਲੂ ਵਾਲੀ।
ਜੈ ਮਾਤਾ ਦੀ ਬੋਲਦੇ ਚੱਲੋ।
ਜੈ ਮਾਤਾ ਦੀ, ਜੈ ਮਾਤਾ ਦੀ।
ਜੈ Chintpurni ਮਾਤਾ ਦਾ।
ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸਭ ਦੀਆਂ ਚਿੰਤਾ ਦੂਰ ਕਰਨ ਵਾਲੀ ਮਾਤਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਖੁੱਲੇ ਖੁੱਲੇ ਦਰਸ਼ਨ ਦੇਣ ਵਾਲੇ ਮਾਤਾ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਦੁੱਖਾਂ ਦਲਿੱਦਰਾਂ ਨੂੰ ਦੂਰ ਕਰਨ ਵਾਲੇ ਮਾਂ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਦੁੱਧ ਵਾਲੇ ਨੂੰ ਦੁੱਧ ਦੇਣ ਵਾਲੀ ਮਾਂ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਪੁੱਤ ਵਾਲੇ ਨੂੰ ਪੁੱਤ ਦੇਣ ਵਾਲੀ ਮਾਂ ਦਾ। ਬੋਲ ਸਾਚੇ ਦਰਬਾਰ ਕੀ ਜੈ। ਦਰਬਾਰ ਕੀ ਜੈ। ਦਰਬਾਰ ਕੀ ਜੈ। ਮਾਂ ਕੇ ਪਿਆਰ ਕੀ ਜੈ। ਜੈਕਾਰਾ ਖੁੱਲੇ ਖੁੱਲੇ ਦਰਸ਼ਨ ਦੇਣ ਵਾਲੀ ਮਾਂ ਦਾ।
ਅੱਛਾ, ਆਪਾਂ ਕਿੱਥੋਂ ਆਏ ਆ, ਕਿੱਥੋਂ ਲੰਗਰ ਲਾਇਆ? ਕਿੰਨਾ ਚਿਰ ਹੋ ਗਿਆ ਜਿੱਥੇ ਲੰਗਰ ਲੱਗਦੇ?
ਦੂਸਰਾ ਭੰਡਾਰਾ, ਦੂਸਰਾ, ਦੂਸਰਾ ਭੰਡਾਰਾ।
ਭੰਡਾਰਾ, ਠੀਕ ਹੈ ਜੀ।
ਤੇ ਪਾਸਤਾ, ਚਾਪ, ਖੀਰ, ਮਕਰੋਨੀ, ਨਾਨ, ਬਰਫੀ,
ਬਰਗਰ, ਨਿਊਡਲ, ਪਾਸਤਾ, ਆਲੂ ਵਾਲੀ ਟਿੱਕੀ,
ਇਹ ਸਾਰਾ ਮਾਂ ਦੀ ਰਹਿਮਤ ਦੇ ਨਾਲ ਲੱਗ ਰਿਹਾ ਹੈ। ਅਸੀਂ ਨਹੀਂ ਲਾ ਰਹੇ। ਇਹ ਜੋ ਵੀ ਹੈ ਮਾਂ ਦਾ ਆਸ਼ੀਰਵਾਦ, ਮਾਂ ਦੀ ਕਿਰਪਾ, ਸਾਰੇ ਭਗਤਾਂ ਦੇ ਸਹਿਯੋਗ ਦੇ ਨਾਲ ਮਾਂ Chintpurni ਦੇ ਦੂਸਰਾ ਲੰਗਰ ਭੰਡਾਰਾ ਇਸ ਬੜੀ ਸ਼ਰਧਾ ਤੇ ਪੂਰਵਕ ਨਾਲ ਚੱਲਦਾ ਰਿਹਾ।
ਸਮੂਹ ਭਿੱਖੀਵਿੰਡ ਸਾਡੀ ਸਾਧ ਸੰਗਤ ਵੱਲੋਂ ਆ, ਇਲਾਕੇ ਵੱਲੋਂ ਆ, ਮਾਤਾ Chintpurni ਉਹਨਾਂ ਦੇ ਚੜ੍ਹਦੀ ਕਲਾ ਰੱਖੇ। ਹਰ ਸਾਲ ਲੰਗਰ ਇਦਾਂ ਹੀ ਲੱਗਦਾ ਰਹੇਗਾ ਜਿੰਨਾ ਚਿਰ ਉਮਰ ਰਹੇਗੀ ਮਾਂ ਮਾਈ ਦਾ।
ਜੈਕਾਰਾ Chintpurni ਮਾਂ ਮਾਈ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸਭ ਦੀਆਂ ਝੋਲੀਆਂ ਭਰਨ ਵਾਲੀ ਮਾਂ ਦਾ।
ਜੈ ਮਾਤਾ ਦੀ ਜੀ ਸਾਰਿਆਂ ਨੂੰ। ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ, ਮਾਂ ਮਾਈ ਦੇ ਬੱਚਿਆਂ ਨੇ ਹਰੇਕ ਤਰ੍ਹਾਂ ਦਾ ਲੰਗਰ ਲਾਇਆ ਤੇ ਮਾਂ ਮਾਈ ਦੇ ਮੱਥਾ ਟੇਕਣ ਜਾ ਰਹੇ ਸ਼ਰਧਾਲੂਆਂ ਨੂੰ ਬੜੇ ਹੀ ਪਿਆਰ ਨਾਲ ਖਵਾਇਆ। ਮਾਤਾ ਰਾਣੀ ਹਰੇਕ ਸਾਲ ਇਸੇ ਤਰ੍ਹਾਂ ਲੰਗਰ ਲਵਾਉਂਦੀ ਰਹੇ ਤੇ ਸਾਨੂੰ ਸੇਵਾ ਦਾ ਮੌਕਾ ਦਿੰਦੀ ਰਹੇ। ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ। ਜੈ ਮਾਤਾ ਦੀ ਜੀ।
Chintpurni ਮਾਈ ਦਾ। Chintpurni ਮਾਈ ਦਾ। Chintpurni ਮਾਈ ਦਾ।
ਜੈਕਾਰਾ Chintpurni ਦਾ। ਜੈਕਾਰਾ
ਜਗਦੀਆਂ ਜੋਤਾਂ ਵਾਲੀ ਮਾਂ ਦਾ। ਜੈਕਾਰਾ Chintpurni, ਚਿੰਤਾ ਦੂਰ ਕਰਨ ਵਾਲੀ ਮਾਂ ਦਾ। ਜੈਕਾਰਾ ਮਿੱਠੀ ਅਮਰਾਤਾ।
ਜੈ ਮਾਤਾ ਦੀ ਜੀ।
Chintpurni ਮਾਤਾ ਦਾ।
ਆ ਸਾਡੇ ਪ੍ਰਧਾਨ ਜੀ ਸਦਾਨੰਦ ਜੀ ਭਿੱਖੀਵਿੰਡ ਤੋਂ, ਜ਼ਿਲ੍ਹਾ ਤਰਨਤਾਰਨ,
ਜਿਨ੍ਹਾਂ ਦੀ ਸਦਕਾ
ਜਿਨ੍ਹਾਂ ਦਾ ਸਦਕਾ ਜਿਹੜੇ
ਜਿਹੜੀ ਅਗਵਾਈ ਕਰ ਰਹੇ ਨੇ ਸਾਡੇ ਸਾਰੇ ਗਰੁੱਪ ਦੀ, ਸਦਾਨੰਦ ਜੀ ਪ੍ਰਧਾਨ ਜੀ।
ਲੰਗਰ ਭੰਡਾਰਾ। ਆ ਦੂਰਾ ਦੂਰਾ ਲੰਗਰ ਭੰਡਾਰਾ ਚੱਲ ਰਿਹਾ ਜੇ। ਦੂਸਰਾ ਸਾਡੇ ਪ੍ਰਧਾਨ ਜੀ ਸਦਾਨੰਦ ਦੇ ਸਹਿਯੋਗ ਦੇ ਨਾਲ, ਨਾਲ ਸਾਰੀ ਸੰਗਤ ਭਿੱਖੀਵਿੰਡ ਦੇ ਨਾਲ।
ਬਹੁਤ ਵਧੀਆ ਪ੍ਰੋਗਰਾਮ ਹੈ ਜੀ, ਰਹਿਣ ਦਾ ਵੀ, ਲੰਗਰ ਦਾ ਵੀ ਵਿਵਸਥਾ ਵਾਧੂ ਆ ਜੀ। ਸੰਗਤ ਨੂੰ ਬੇਨਤੀ ਹੈ ਕਿ ਜਰੂਰ ਆਓ ਭਿੱਖੀਵਿੰਡੀਆਂ ਦੇ ਲੰਗਰ ਤੇ।
ਉਹ ਸਾਡੀਆਂ ਭੈਣਾਂ ਦੀ
ਜੈਕਾਰਾ Chintpurni ਮਾਂ ਦਾ।
ਦਰਬਾਰ ਕੀ ਜੈ।
ਜੈਕਾਰਾ ਜਗਦੀਆਂ ਜੋਤਾਂ ਵਾਲੀ ਮਾਂ ਦਾ। ਇੱਧਰ ਆਓ, ਮਾਰੋ ਜੈਕਾਰੇ। ਉਹ ਭਿੱਖੀਵਿੰਡੀਆਂ ਜੈਕਾਰਾ ਬੋਲਦਾ ਰੱਜ ਕੇ। ਜੈਕਾਰਾ Chintpurni ਮਹਾਮਾਈ ਦਾ। ਜੈਕਾਰਾ ਜਗਦੀਆਂ ਜੋਤਾਂ ਵਾਲੀ ਮਾਂ ਦਾ। ਜੈਕਾਰਾ ਲਾ ਲਓ ਭਿੱਖੀਵਿੰਡੀਆਂ।
ਮੈਨੂੰ ਪਤਾ ਬੱਤੀ ਜਾਂਦੇ ਆ। ਅੱਜ ਭਿੱਖੀਵਿੰਡ ਦਾ ਲੰਗਰ ਮਹਾਰਾਜ, ਇਸ ਤਰ੍ਹਾਂ ਦਾ ਵਾਧੂ ਵੱਡੇ ਵੱਡੇ ਲੰਗਰ ਲੱਗੇ ਰਹਿਣ ਤੇ ਅਸੀਂ ਵੀ ਇਸ ਤਰ੍ਹਾਂ ਨੱਚਦੇ ਭੁੜਕਦੇ ਫਿਰੀਏ। ਨਾਲੇ ਥਾਂ ਬਹਿਣ ਨੂੰ ਮਿਲ ਜਾਂਦਾ, ਨਾਲੇ ਖਲੋਣ ਨੂੰ ਮਿਲ ਜਾਂਦਾ ਜੀ। ਭਿੱਖੀਵਿੰਡੀਆਂ ਲੰਗਰ ਲਾਇਆ ਹੈ। ਇਹ ਬਹੁਤ ਬਹੁਤ ਵਧਾਈਆਂ ਤੇ ਬਹੁਤ ਬਹੁਤ ਮਾਂ ਮਾਈ ਕਿਰਪਾ ਕਰੇ ਹਰ ਇੱਕ ਤੇ, ਅਸੀਂ ਵੀ ਕਿਤੇ ਖੁਸ਼ ਰਹੀਏ ਜੀ। ਮਾਂ ਮਾਈ ਕਿਰਪਾ ਕਰੇ।
ਜੈਕਾਰਾ Chintpurni ਮਾਤਾ ਦਾ। ਜੈਕਾਰਾ ਚਿੰਤ ਮੰਦਰਾਂ ਵਾਲੀ ਦਾ। ਸਾਰੀ ਆਵੇ।
ਉਹਦੀ ਲੱਗੇ ਲਾਟਰੀ, ਉਹਦੀ ਲੱਗੇ ਲਾਟਰੀ।
ਤੇਰਾ ਲੰਗਰ ਛਕਾਵੇ, ਉਹਦੀ ਲੱਗੇ ਲਾਟਰੀ, ਉਹਦੀ ਲੱਗੇ ਲਾਟਰੀ, ਉਹਦੀ ਲੱਗੇ ਲਾਟਰੀ। ਉਹਦੀ ਲੱਗੇ ਲਾਟਰੀ। ਆ ਗਿਆ ਜੀ ਭਿੱਖੀ ਵਿੰਡ ਦਾ ਕਾਫਲਾ, ਆ ਗਿਆ ਜੀ ਭਿੱਖੀ ਵਿੰਡ ਦਾ ਕਾਫਲਾ, ਆ ਗਿਆ ਜੀ ਭਿੱਖੀ ਵਿੰਡ ਦਾ ਕਾਫਲਾ।
Thank you.
ਜੈਕਾਰਾ Chintpurni ਮਾਤਾ ਦਾ। ਜੈਕਾਰਾ ਸੱਚੀਆਂ ਜੋਤਾਂ ਵਾਲੀ ਮਾਤਾ ਦਾ।
ਹਾਂ, ਇਹਨਾਂ ਨੂੰ ਵਿਆਹ।